ਫਗਵਾੜਾ ਦੇ ਮਹੱਲਾ ਹਦੀਆਬਾਦ ਦੇ ਵਾਸੀਆਂ ਨੂੰ ਪੀਣ ਵਾਲੇ ਪਾਣੀ ਦੀ ਜੋ ਸਮੱਸਿਆ ਆ ਰਹੀ ਸੀ, ਉਸ ਦਾ ਹੱਲ ਕਰਦਿਆਂ ਪ੍ਰਸ਼ਾਸਨ ਵੱਲੋਂ ਨਵੀਂ ਮੋਟਰ ਲਗਾ ਦਿੱਤੀ ਗਈ ਹੈ, ਜਿਸ ਨਾਲ ਹੁਣ ਮਹੱਲਾ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਵੇਗੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਫਗਵਾੜਾ ਤੋਂ ਆਪ ਦੇ ਸੀਨੀਅਰ ਨੇਤਾ ਸੰਤੋਸ਼ ਕੁਮਾਰ ਗੋਗੀ ਨੇ ਗੱਲਬਾਤ ਕਰਦਿਆਂ ਕੀਤਾ। ਉਨ੍ਹਾਂ ਆਖਿਆ ਕਿ ਗੁਰਦੁਆਰਾ ਬੌਲੀ ਸਾਹਿਬ ਵਿਖੇ ਲੱਗੀ ਇਸ ਮੋਟਰ ਦੀ ਸਮੱਸਿਆ ਦਾ ਹੱਲ ਕਿਸੇ ਵੀ ਰਾਜਸੀ ਪਾਰਟੀ ਵੱਲੋਂ ਨਹੀਂ ਕੀਤਾ ਗਿਆ, ਜਿਸ ਨਾਲ ਮਹੱਲਾ ਵਾਸੀਆਂ ਵੱਲੋਂ ਇਹ ਮੰਗ ਉਹਨਾਂ ਕੋਲ ਰੱਖੀ ਗਈ ਸੀ, ਜਿਸ ਤੋਂ ਬਾਅਦ ਹੀ ਉਹਨਾਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਸ ਮਸਲੇ ਦਾ ਹੱਲ ਕਰਦਿਆਂ ਨਵੀਂ ਮੋਟਰ ਲਗਾ ਦਿੱਤੀ ਹੈ। ਉਹਨਾਂ ਇਹ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕਰਨ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਧੰਨਵਾਦ ਕੀਤਾ।
ਅੱਜ ਹਦੀਆਬਾਦ ਵਿਖੇ ਸ੍ਰੀ ਗੁਰੂ ਗੁਰਦੁਆਰਾ ਬੌਲੀ ਸਾਹਿਬ ਵਿਖੇ ਜਿਹੜੀ ਪਾਣੀ ਵਾਲਾ ਜਿਹੜਾ ਪੰਪ ਆ, ਪੀਣ ਵਾਲੇ ਪਾਣੀ ਦੀ ਮੋਟਰ ਆ, ਉਹ ਅੱਜ ਨਵੀਂ ਪਾਈ ਗਈ ਹੈ। ਸਾਰੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ। ਸਭ ਤੋਂ ਵੱਡੀ ਗੱਲ, ਪਿਛਲੇ ਉੱਨੀ ਵੀਹ ਸਾਲ ਤੋਂ ਇਹ ਮੋਟਰ ਜਿਹੜੀ ਪਾਈ ਗਈ ਸੀ, ਅੱਜ ਤੱਕ ਕਿਸੇ ਵੀ ਨੁਮਾਇੰਦੇ ਨੇ ਇਸ ਨੂੰ ਠੀਕ ਕਰਵਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਇਸ ਦਾ ਪੱਕਾ ਹੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਔਰ ਇਹ ਇਸੇ ਤਰ੍ਹਾਂ ਲੋਕ ਸਫ਼ਰ ਕਰਦੇ ਗਏ, ਪਾਣੀ ਦੀ ਜਿਹੜੀ ਆ ਕਮੀ ਆਉਂਦੀ ਗਈ ਔਰ ਲੋਕ ਤਰਾਹੀ ਤਰਾਹੀ ਕਰਦੇ ਰਹੇ। ਪਿਛਲੇ ਦੋ ਕੁ ਹਫ਼ਤੇ ਪਹਿਲਾਂ ਇਹ ਗੱਲ ਮੇਰੇ ਤੱਕ ਪਹੁੰਚੀ ਸੀ, ਨਗਰ ਦੇ ਲੋਕ ਮੇਰੇ ਤੱਕ ਆਏ ਸੀ ਔਰ ਮੈਂ ਇਹੀ ਗੱਲ ਜਿਹੜੀ ਪ੍ਰਸ਼ਾਸਨ ਤੱਕ ਲੈ ਕੇ ਗਿਆ ਸੀ ਔਰ ਉਸ ਆਵਾਜ਼ ਨੂੰ ਬੁਲੰਦ ਕੀਤਾ। ਔਰ ਉਸ ਆਵਾਜ਼ ਨੂੰ ਬੁਲੰਦ ਕਰਨ ਤੋਂ ਬਾਅਦ ਅੱਜ ਨਵੀਂ ਮੋਟਰ ਪਾਈ ਗਈ ਆ। ਉੱਨੀ ਸਾਲ ਬਾਅਦ ਜਿਹੜੀ ਮੋਟਰ ਪਾਈ ਗਈ ਆ, ਔਰ ਜਿਹੜਾ ਕੰਮ ਉੱਨੀ ਦਿਨਾਂ ਦਾ ਸੀ ਉਹਨੂੰ ਉੱਨੀ ਸਾਲ ਲੱਗ ਗਏ। ਔਰ ਉਹਦੇ ਨਾਲ ਨਾਲ ਇੱਕ ਬਹੁਤ ਜਿਹੜੀ ਤਾਰ ਸੀ ਖਰਾਬ ਸੀ, ਉਹ ਵੀ ਪਾਈ ਗਈ ਆ। ਔਰ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਸਾਡੇ ਪ੍ਰਸ਼ਾਸਨ ਦਾ ਵਾ, ਔਰ ਉਹਦੇ ਵਿੱਚ ਸਾਡੇ ਨਗਰ ਨਿਗਮ ਦੇ ਮੈਡਮ ਅਕਸ਼ਤਾ ਗੁਪਤਾ ਜੀ, ਮੇਅਰ ਰਾਮਪਾਲ ਉੱਪਲ ਜੀ ਔਰ ਮੇਨ ਸਾਡੇ ਪ੍ਰਦੀਪ ਚੁਟਾਨੀ ਜੀ ਜਿਹੜੇ ਐਸਡੀਓ ਸਾਹਿਬ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਇਹ ਆਪਣਾ ਵਧੀਆ ਉਪਰਾਲਾ ਕਰਕੇ ਅੱਜ ਇਹ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਦਿੱਤੀ ਆ, ਕਿਉਂਕਿ ਲੋਕ ਜਿਹੜੇ ਆ ਪੀਣ ਵਾਲੇ ਪਾਣੀ ਤੋਂ ਵਾਂਝੇ ਰਹਿ ਜਾਂਦੇ ਸੀ ਔਰ ਪਾਣੀ ਤੋਂ ਬਿਨਾਂ ਸਾਡੀ ਜ਼ਿੰਦਗੀ ਕੁਝ ਨਹੀਂ ਹੈਗੀ। ਔਰ ਮੈਂ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ, ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਜਿਨ੍ਹਾਂ ਨੇ ਸਾਡੀ ਸੁਣਵਾਈ ਕੀਤੀ ਆ। ਔਰ ਅਸੀਂ ਲੋਕਾਂ ਦੇ ਦੁੱਖਾਂ ਦੇ ਵਿੱਚ ਹਰ ਵੇਲੇ ਖੜ੍ਹਦੇ ਰਹਾਂਗੇ। ਅੱਜ ਬਹੁਤ ਵੱਡਾ ਦਿਨ ਆ ਜਿਹਦੇ ਵਿੱਚ ਨਵੀਂ ਮੋਟਰ ਪਾ ਕੇ ਔਰ ਨਵੀਂ ਤਾਰ ਪਾ ਕੇ ਲੋਕਾਂ ਨੂੰ ਸਹੂਲਤ ਦਿੱਤੀ ਆ। ਔਰ ਮੈਂ ਸਾਰੇ ਹਦੀਆਬਾਦ ਵੱਲੋਂ ਅ, ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ। ਇਹ ਜਿਹੜਾ ਮੇਰਾ ਨਗਰ ਆ ਹਦੀਆਬਾਦ ਦਾ, ਫਗਵਾੜਾ ਵਾ, ਜਿੱਥੇ ਵੀ ਸਾਡੀ ਲੋੜ ਪਵੇਗੀ ਅਸੀਂ ਇਹ ਕੰਮ ਕਰਦੇ ਰਹਾਂਗੇ। ਇਸ ਕਰਕੇ ਸਭ ਨੂੰ ਬੇਨਤੀ ਆ ਕਿ ਤੁਹਾਨੂੰ ਕਿਸੇ ਵੀ ਕੋਈ ਦਿੱਕਤ ਆਉਂਦੀ ਹੈ ਕਿਤੇ ਵੀ, ਤਾਂ ਅਸੀਂ ਤੁਹਾਡੇ ਦੁੱਖਾਂ 'ਚ ਖੜ੍ਹਨ ਲਈ ਹਰ ਵੇਲੇ ਤਿਆਰ ਹਾਂ। ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮੁਬਾਰਕਬਾਦ ਦਿੰਦੇ ਹਾਂ ਹਦੀਆਬਾਦ ਦੇ ਲੋਕਾਂ ਨੂੰ ਕਿ ਜਿਨ੍ਹਾਂ ਨੂੰ ਇਹ ਨਵੀਂ ਮੋਟਰ ਮਿਲੀ ਆ ਔਰ ਨਵੀਂ ਤਾਰ ਪਾ ਕੇ ਔਰ ਪਾਣੀ ਦਾ ਜਿਹੜਾ ਉਪਰਾਲਾ ਕੀਤਾ ਵਾ, ਬਹੁਤ ਵਧੀਆ, ਇਹ ਲੋਕਾਂ ਦੇ ਲਈ ਇੱਕ ਸ਼ਲਾਘਾਯੋਗ ਕਦਮ ਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।